ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਆ। ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਹੈਪੀ ਦੀਵਾਲੀ। ਤੇ ਅਸੀਂ ਅੱਜ ਦੀਵਾਲੀ ਵਾਲੇ ਦਿਨ ਸਾਰਾ ਦਿਨ ਘਰ ਰਹਿ ਰਹਿ ਕੇ ਬੋਰ ਹੋ ਗਏ ਸੀ। ਮੈਂ ਸੋਚਿਆ ਸਰ ਚਲੋ ਆਪਾਂ ਪਾਰਕ ਘੁੰਮ ਕੇ ਆਉਂਦੇ ਹਾਂ। ਮੈਂ ਤਾਂ ਆਰਵ ਚਲੋ ਆ ਗਏ ਪਾਰਕ। ਪਾਰਕ ਦੇ ਵਿੱਚ ਆ ਕੇ ਅਸੀਂ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਕੀਤੀਆਂ, ਥੋੜ੍ਹਾ ਜਿਹਾ ਇੰਜੋਏ ਕੀਤਾ। ਤੇ ਆਰਵ ਬਹੁਤ ਗੱਲਾਂ ਕਰਦਾ, ਬਹੁਤ ਨੌਟੰਕੀਆਂ ਕਰਦਾ ਇਹ, ਤੇ ਬਹੁਤ ਮਜ਼ਾ ਆਇਆ। ਫਿਰ ਅਸੀਂ ਥੋੜ੍ਹਾ ਬਹਿ ਕੇ ਗੱਲਾਂ ਜਿਹੀਆਂ ਕੀਤੀਆਂ ਤੇ ਫਿਰ ਇਹ ਕਹਿ ਰਿਹਾ ਕਿ ਮੈਨੂੰ ਥੋੜ੍ਹਾ ਤੁਸੀਂ ਮੈਨੂੰ ਘੁਮਾਓ, ਨਹੀਂ ਤਾਂ ਮੈਂ ਬੋਰ ਹੋ ਰਿਹਾ, ਨਹੀਂ ਤਾਂ ਮੈਨੂੰ ਘਰ ਛੱਡ ਕੇ ਆਓ, ਮੈਂ ਏਕਮ ਕੋਲ ਜਾਣਾ। ਫਿਰ ਬਹਾਨੇ ਬੜੇ ਮਾਰੇ ਇਹਨੇ, ਮੰਮਾ ਮੈਨੂੰ ਵਾਸ਼ਰੂਮ ਆਇਆ, ਮੈਨੂੰ ਇਹ ਆਇਆ, ਮੈਨੂੰ ਉਹ ਆਇਆ। ਤੇ ਚਲੋ ਇਹਨੂੰ ਮੈਂ ਥੋੜ੍ਹਾ ਗੱਲਾਂ ਵਿੱਚ ਲਗਾਇਆ ਇਹਨੂੰ। ਮੈਂ ਇਹਨੂੰ ਬਸ ਇੱਧਰ ਉੱਧਰ ਕਰਕੇ ਮੈਂ ਕਿਹਾ ਚਲੋ ਚੱਲਦੇ ਹਾਂ ਚੱਲਦੇ ਹਾਂ। ਤੇ ਇਹਨੂੰ ਪੂਰੀ ਪਾਰਕ ਘੁਮਾਈ, ਕਿਉਂਕਿ ਪਾਰਕ ਦੇ ਅਸੀਂ ਦੂਸਰੀ ਸਾਈਡ ਆਏ ਸੀ, ਘਰ ਤੋਂ ਥੋੜ੍ਹਾ ਜਿਹਾ ਦੂਰ ਆ। ਤੇ ਇਹਨੂੰ ਥੋੜ੍ਹਾ ਜਿਹਾ ਘੁਮਾਇਆ। ਘੁੰਮਣ ਤੋਂ ਬਾਅਦ ਇਹ ਤਾਂ ਬੈਠਾ ਹੀ ਸੀ, ਗੱਲਾਂ ਕਰ ਰਿਹਾ ਸੀ। ਕਹਿੰਦਾ ਚਲੋ ਮੈਨੂੰ ਥੋੜ੍ਹੀ ਪਾਰਕ ਦਿਖਾਓ, ਮੈਂ ਇੱਧਰ ਐਕਸਰਸਾਈਜ਼ ਵਾਲੇ ਉਹ ਦੇਖਣੇ ਆ ਜਿਹੜੇ ਐਕਸਰਸਾਈਜ਼ ਕਰਦੇ ਆ। ਤੇ ਮੈਂ ਕਿਹਾ ਚੱਲ ਚੱਲਦੇ ਹਾਂ। ਫਿਰ ਇਹ ਥੋੜ੍ਹਾ ਜਿੱਦ ਕਰਨ ਲੱਗ ਗਿਆ, ਮੰਮਾ ਮੈਨੂੰ ਥੋੜ੍ਹਾ ਫੋਨ ਦਿਓ, ਮੈਂ ਫੋਨ ਚਲਾਉਣਾ। ਫੋਨ ਨਹੀਂ ਛੱਡਦੇ, ਸਾਰਾ ਦਿਨ ਨਹੀਂ ਫੋਨ ਛੱਡਦੇ, ਜਿੰਨਾ ਮਰਜ਼ੀ ਇਹਨਾਂ ਨੂੰ ਫੋਨ ਦੇ ਦਿਓ, ਪਰ ਫੋਨ ਦੀ ਇਹਨਾਂ ਨੂੰ ਜਿੱਦ ਹੈ। ਮੈਂ ਇਹਨੂੰ ਫੋਨ ਕਰਕੇ ਇੱਥੋਂ ਵਾਪਸ ਆਪਣੇ ਨਾਲ ਹੀ ਲੈ ਆਈ ਘਰ ਤੋਂ, ਕਿਉਂਕਿ ਲੜਾਈ ਬਹੁਤ ਕਰਦੇ ਨੇ ਇਹ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਫਿਰ ਇਹਨੂੰ ਮੈਂ ਘੁਮਾਇਆ ਪਾਰਕ ਦੇ ਵਿੱਚ। ਮੈਂ ਕਿਹਾ ਚੱਲ ਆਪਾਂ ਚੱਲਦੇ ਹਾਂ, ਥੋੜ੍ਹਾ ਘੁੰਮਦੇ ਹਾਂ ਪਾਰਕ ਵਿੱਚ, ਇੱਕ ਤੈਨੂੰ ਘਰ ਪਾਰਕ ਦਿਖਾਉਂਦੇ ਹਾਂ। ਅਤੇ ਬਹੁਤ ਵਧੀਆ ਸ਼ਾਂਤ ਸ਼ਾਂਤ ਸੀ ਮਾਹੌਲ, ਮਜ਼ਾ ਆਇਆ। ਅਤੇ ਉਬਾਸੀਆਂ ਲਈ ਜਾਂਦਾ ਸੀ ਸੌਣ, ਕਹਿੰਦਾ ਮੈਨੂੰ ਨੀਂਦ ਆਈ, ਨੀਂਦ ਆਈ। ਬਹਾਨੇ ਬਹੁਤ ਮਾਰਦਾ, ਬਹੁਤ ਜ਼ਿਆਦਾ ਬਹਾਨੇ ਮਾਰੇ ਇਹਨੇ। ਮੈਂ ਵੀ ਸੋਚਿਆ ਅੱਜ ਮੈਂ ਛੱਡ ਕੇ ਨਹੀਂ ਆਉਣਾ, ਚੱਲ ਤੈਨੂੰ ਮੈਂ ਪਾਰਕ ਘੁਮਾਉਂਦੀ ਹਾਂ, ਕਿਉਂਕਿ ਅਸੀਂ ਤਾਂ ਰੋਜ਼ ਆਉਂਦੇ ਹੀ ਹਾਂ। ਫਿਰ ਕਹਿੰਦਾ ਮੈਂ ਥੋੜ੍ਹਾ ਡਾਂਸ ਕਰਨਾ। ਡਾਂਸ ਕੀਤਾ ਇਹਨੇ, ਡਾਂਸ ਬਹੁਤ ਕਰਦਾ ਇਹ। ਫਿਰ ਇਹਨੂੰ ਮੈਂ ਲੈ ਕੇ ਚੱਲੀ ਉੱਧਰ, ਚੱਲ ਆ ਚੱਲੀਏ ਆਪਾਂ ਤੈਨੂੰ ਪਾਰਕ ਦਿਖਾਉਂਦੇ ਹਾਂ, ਜਿੱਥੇ ਮਸ਼ੀਨਾਂ ਲੱਗੀਆਂ ਹੋਈਆਂ ਉੱਧਰ ਉੱਧਰਲੀ ਸਾਈਡ ਐਕਸਰਸਾਈਜ਼ ਵਾਲੀਆਂ। ਤੇ ਚਲੋ ਮੇਰੇ ਨਾਲ ਜਾ ਰਿਹਾ ਸੀ, ਗੱਲਾਂ ਗੁੱਲਾਂ ਕਰਦਾ। ਮੈਂ ਇਹਨੂੰ ਲੈ ਕੇ ਗਈ ਉੱਧਰ। ਕਹਿੰਦਾ ਨਹੀਂ ਮੈਂ ਬੋਰ ਹੋ ਰਿਹਾ, ਹੁਣ ਮੈਂ ਘਰ ਜਾਣਾ, ਮੰਮਾ ਮੈਨੂੰ ਘਰ ਛੱਡ ਕੇ ਆਓ। ਮੈਂ ਕਿਹਾ ਚੱਲ ਠੀਕ ਆ, ਮੈਂ ਤੈਨੂੰ ਥੋੜ੍ਹਾ ਜਿਹਾ ਇੱਧਰ ਘੁਮਾ ਕੇ ਨਾ ਥੋੜ੍ਹਾ ਜਿਹਾ, ਤੇ ਫਿਰ ਮੈਂ ਤੈਨੂੰ ਘਰ ਛੱਡ ਕੇ ਆਉਂਦੀ ਹਾਂ। ਤੇ ਮੈਂ ਬਸ ਇਹਨੂੰ ਥੋੜ੍ਹਾ ਜਿਹਾ ਘੁਮਾ ਕੇ ਤੇ ਫਿਰ ਇਹਨੂੰ ਛੱਡਣ ਜਾ ਰਹੀ ਹਾਂ ਘਰ, ਕਿਉਂਕਿ ਇਹ ਕਹਿ ਰਿਹਾ ਸੀ ਮੈਂ ਏਕਮ ਕੋਲ ਜਾਣਾ। ਤੇ ਇਹਨੂੰ ਘੁਮਾ ਰਹੀ ਹਾਂ, ਦੇਖਦੀ ਹਾਂ ਇਹਨੂੰ ਕਿੱਥੇ ਕਹਿੰਦਾ ਮੈਂ ਜਾਣਾ। ਆਪਣੇ ਆਪ ਹੀ ਘੁੰਮੀ ਜਾ ਰਿਹਾ, ਉੱਧਰਲੀ ਸਾਈਡ ਚਲਾ ਗਿਆ ਇਹ। ਆਹ ਦੇਖੋ ਲੱਗਾ ਹੋਇਆ ਐਕਸਰਸਾਈਜ਼ ਕਰਨ। ਫਿਰ ਇਹਨੇ ਮੇਰੇ ਥੋੜ੍ਹੇ ਵੀਡੀਓ ਬਣਾਈਆਂ। ਵੀਡੀਓ ਬਣਾ ਕੇ ਫਿਰ ਕਹਿੰਦਾ ਕਿ ਚਲੋ ਮੰਮਾ ਹੁਣ ਚੱਲੀਏ।
ਆ ਮੇਰੀ ਵੀਡੀਓ ਬਣਾ ਰਿਹਾ ਸੀ, ਥੋੜ੍ਹਾ ਫੋਟੋ ਸ਼ੂਟ ਕੀਤਾ ਅਤੇ ਉਸ ਤੋਂ ਬਾਅਦ ਕਹਿੰਦਾ, ਚਲੋ ਮੈਨੂੰ ਛੱਡ ਕੇ ਆਓ ਹੁਣ। ਆਹ ਦੇਖੋ, ਮੇਰੀ ਵੀਡੀਓ ਬਣਾ ਰਿਹਾ। ਅਤੇ ਚਲੋ ਜੀ, ਮਿਲਦੇ ਆ ਫਿਰ ਅਗਲੇ ਵਲੌਗ 'ਚ। ਹੁਣ ਮੈਂ ਇਹਨੂੰ ਜਾ ਰਹੀ ਹਾਂ ਘਰ ਛੱਡਣ। ਓਕੇ, ਬਾਏ ਬਾਏ, ਸਾਰਿਆਂ ਨੂੰ ਹੈਪੀ ਦੀਵਾਲੀ।